ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਮਾਮਲੇ ਦੀ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਰਾਜਵੀਰ ਜਵੰਦਾ ਪੰਜਾਬ ਦਾ ਉਹ ਸੁਰਮਈ ਸੁਰ ਜੋ ਹੁਣ ਸਾਡੇ ਵਿਚਕਾਰ ਨਹੀਂ ਰਿਹਾ, ਪਰ ਹੁਣ ਉਸ ਦੀ ਮੌਤ ਪਿੱਛੇ ਜੋ ਸੱਚ ਸਾਹਮਣੇ ਆ ਰਿਹਾ ਹੈ ਉਹ ਹਰ ਪੰਜਾਬੀ ਨੂੰ ਸੋਚਣ ਲਈ ਮਜਬੂਰ ਕਰ ਦੇਵੇਗਾ। ਰਾਜਵੀਰ ਜਵੰਦਾ ਉਹ ਨਾਮ ਜੋ ਹਰ ਜਵਾਨ ਦੀ ਜ਼ੁਬਾਨ ਤੇ ਸੀ। ਪੁਲਿਸ ਦੀ ਯੂਨੀਫਾਰਮ ਤੋਂ ਲੈ ਕੇ ਸਟੇਜ ਦੀ ਚਮਕ ਤੱਕ ਦਾ ਸਫ਼ਰ ਉਸ ਨੇ ਆਪਣੀ ਮਿਹਨਤ ਨਾਲ ਤੈਅ ਕੀਤਾ ਸੀ। ਉਸ ਦਾ ਜਨਮ ਪਿੰਡ ਪਟਿਆਲਾ ਨੇੜੇ ਹੋਇਆ ਸੀ। ਬਚਪਨ ਤੋਂ ਹੀ ਮਿਊਜ਼ਿਕ ਦਾ ਸ਼ੌਂਕੀ ਸੀ, ਪਰ ਪਰਿਵਾਰ ਦੀ ਇੱਛਾ ਸੀ ਕਿ ਉਹ ਆਪਣੇ ਦਾਦਾ ਤੇ ਪਿਤਾ ਵਾਂਗ ਪੁਲਿਸ ਵਿੱਚ ਭਰਤੀ ਹੋਵੇ। ਦਬਾਅ ਸੀ, ਪਰ ਜਵੰਦਾ ਨੇ ਦੋਨੋਂ ਸੁਪਨੇ ਪੂਰੇ ਕੀਤੇ। ਪੁਲਿਸ ਦੀ ਨੌਕਰੀ ਵੀ ਕੀਤੀ ਤੇ ਗਾਇਕੀ ਵੀ ਜਾਰੀ ਰੱਖੀ। ਉਸ ਦਾ ਪਹਿਲਾ ਗਾਣਾ ਗੁਲਾਬੀ ਪੱਗ ਜਦੋਂ ਰਿਲੀਜ਼ ਹੋਇਆ ਤਾਂ ਪੰਜਾਬ ਦੇ ਹਰ ਕੋਨੇ 'ਚ ਉਸ ਦੀ ਗੂੰਜ ਸੁਣ ਗਈ। ਇੱਕ ਤੋਂ ਬਾਅਦ ਇੱਕ ਹਿੱਟ, ਹਥਿਆਰਾਂ ਵਾਲੀ ਗੱਲ, ਮੁੰਡੇ ਪੁਲਿਸ ਵਾਲੇ, ਜੱਟਾਂ ਦੇ ਪਿੰਡ, ਨਹੀਂਓ ਲੱਭਣੇ ਗਵਾਚੇ ਹੋਏ ਲਾਲ, ਇਹ ਸਾਰੇ ਗੀਤ ਉਸ ਨੂੰ ਲੋਕਾਂ ਦੇ ਦਿਲਾਂ ਵਿੱਚ ਅਮਰ ਕਰ ਗਏ। ਪਰ ਦੋਸਤੋ, ਦੋ ਹਜ਼ਾਰ ਪੱਚੀ ਦੇ ਇੱਕ ਸਵੇਰ ਨੇ ਸਭ ਕੁਝ ਬਦਲ ਦਿੱਤਾ। ਜਵੰਦਾ ਆਪਣੀ ਨਵੀਂ ਪੱਚੀ ਲੱਖ ਦੀ ਮੋਟਰਸਾਈਕਲ ਤੇ ਨਿਕਲਿਆ ਸੀ। S V E L company ਦਾ ਬੁਲਟ ਪ੍ਰੂਫ ਹੈਲਮਟ ਪਾਇਆ ਹੋਇਆ ਸੀ, ਜਿਸ ਦੀ ਕੀਮਤ ਲਗਭਗ ਦੋ ਲੱਖ ਸੀ। ਸਿਰ ਤੋਂ ਪੈਰ ਤੱਕ ਰਾਈਡਿੰਗ ਗੇਅਰ, ਅੱਸੀ ਹਜ਼ਾਰ ਦੇ ਕੱਪੜੇ, ਸੁਰੱਖਿਆ ਦੇ ਹਰ ਮਾਪਦੰਡ ਨਾਲ ਤਿਆਰ ਸੀ, ਪਰ ਫਿਰ ਵੀ ਉਹ ਵਾਪਸ ਨਾ ਆ ਸਕਿਆ। ਇਹ ਖਬਰ ਆਈ ਉਸ ਦਾ ਭਿਆਨਕ ਐਕਸੀਡੈਂਟ ਹੋ ਗਿਆ। ਰੀੜ੍ਹ ਦੀ ਹੱਡੀ ਟੁੱਟ ਗਈ, ਗਲ ਦੇ ਮਣਕੇ ਅੰਦਰ ਧੱਸ ਗਏ, ਪਸਲੀਆਂ ਟੁੱਟ ਗਈਆਂ। ਪਰ ਲੋਕਾਂ ਦੇ ਦਿਲ ਵਿੱਚ ਤੁਰੰਤ ਸਵਾਲ ਉੱਠੇ, ਜਦ ਹੈਲਮਟ ਬੁਲਟ ਪ੍ਰੂਫ ਸੀ, ਰਾਈਡਿੰਗ ਸੂਟ ਇੰਨਾ ਮਜ਼ਬੂਤ ਸੀ, ਤਾਂ ਐਕਸੀਡੈਂਟ ਇਸ ਕਦਰ ਕਿਵੇਂ ਹੋਇਆ? ਹੁਣ ਆਉਂਦੀ ਹੈ ਕਹਾਣੀ ਦੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ। ਰਾਜਵੀਰ ਜਵੰਦਾ ਦੇ ਹੈਲਮਟ ਉੱਤੇ ਲੱਗਿਆ ਸੀ GoPro camera, ਜੋ ਹਰ ਸੈਕਿੰਡ ਦੀ ਵੀਡੀਓ ਰਿਕਾਰਡ ਕਰਦਾ ਹੈ। ਐਕਸੀਡੈਂਟ ਤੋਂ ਲੈ ਕੇ ਹਰ ਮੋਮੈਂਟ ਉਸ ਵਿੱਚ ਕੈਪਚਰ ਹੋਣਾ ਚਾਹੀਦਾ ਸੀ, ਪਰ ਜਦੋਂ ਪੁਲਿਸ ਨੇ ਕੈਮਰਾ ਲਿਆ, ਰਿਕਾਰਡਿੰਗ ਗਾਇਬ ਸੀ। ਇਹੀ ਗੱਲ ਨੇ ਸਾਰੇ ਪੰਜਾਬ ਨੂੰ ਸ਼ੱਕ ਦੇ ਘੇਰੇ ਵਿੱਚ ਪਾ ਦਿੱਤਾ ਕਿ ਇਹ ਸਿਰਫ ਹਾਦਸਾ ਸੀ ਜਾਂ ਕਿਸੇ ਨੇ ਜਾਣ ਬੁੱਝ ਕੇ ਇਹ ਸਭ ਕਰਵਾਇਆ ਹੈ। ਕਈਆਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਨਾਲ ਜਲਨ ਕਰਨ ਵਾਲੇ ਲੋਕਾਂ ਨੇ ਸਾਜ਼ਿਸ਼ ਰਚੀ ਹੈ, ਕਿਉਂਕਿ ਹਿੱਟ ਗੀਤਾਂ ਦੇ ਨਾਲ ਉਸ ਦੀ ਸ਼ੋਹਰਤ ਬਹੁਤ ਤੇਜ਼ੀ ਨਾਲ ਵੱਧ ਰਹੀ ਸੀ। ਐਕਸੀਡੈਂਟ ਤੋਂ ਬਾਅਦ ਉਸ ਨੂੰ ਇੱਕ ਮਹਿੰਗੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਗਿਆ ਕਿ ਜਵੰਦਾ ਦਸ ਦਿਨ ਤੱਕ ਵੈਂਟੀਲੇਟਰ ਤੇ ਰਿਹਾ, ਪਰ ਲੋਕਾਂ ਦੇ ਮਨ ਵਿੱਚ ਇੱਕ ਹੋਰ ਸਵਾਲ ਉੱਠਿਆ, ਉਸ ਦੀ ਦਾੜ੍ਹੀ ਜੋ ਹਾਦਸੇ ਵਾਲੇ ਦਿਨ ਬਿਲਕੁਲ ਛੋਟੀ ਸੀ, ਦਸ ਦਿਨਾਂ ਵਿੱਚ ਵਧੀ ਕਿਉਂ ਨਹੀਂ? ਕਈਆਂ ਨੇ ਫੋਟੋਆਂ ਦੇ ਆਧਾਰ ਤੇ ਕਿਹਾ, ਲੱਗਦਾ ਹੈ ਜਵੰਦਾ ਪਹਿਲੇ ਦਿਨ ਹੀ ਚਲਾਣਾ ਕਰ ਗਿਆ ਸੀ, ਬਾਅਦ 'ਚ ਸਿਰਫ ਪਰਿਵਾਰ ਨੂੰ ਸੰਤੁਸ਼ਟ ਕਰਨ ਲਈ ਇਲਾਜ ਦਾ ਨਾਟਕ ਚੱਲਦਾ ਰਿਹਾ। ਇਹ ਗੱਲ ਬੇਸ਼ੱਕ ਸਾਬਤ ਨਹੀਂ, ਪਰ ਸਵਾਲ ਖੜਾ ਕਰਦੀ ਹੈ, ਹਸਪਤਾਲ ਨੇ ਦਸ ਦਿਨ ਕਿਹਦਾ ਇਲਾਜ ਕੀਤਾ? ਰਿਕਾਰਡਿੰਗ ਕਿੱਥੇ ਗਈ? ਹੈਲਮਟ ਕਿਉਂ ਟੁੱਟਿਆ? ਇਹਨਾਂ ਤਿੰਨ ਸਵਾਲਾਂ ਦੇ ਜਵਾਬ ਅਜੇ ਤੱਕ ਕਿਸੇ ਕੋਲ ਨਹੀਂ। ਦੋਸਤੋ, ਰਾਜਵੀਰ ਜਵੰਦਾ ਦੇ ਜਾਣ ਨਾਲ ਸਿਰਫ ਇੱਕ ਆਵਾਜ਼ ਨਹੀਂ ਗੁੰਮ ਹੋਈ, ਇੱਕ ਘਰ ਦੀ ਰੌਣਕ ਖਤਮ ਹੋ ਗਈ। ਉਸ ਦਾ ਪਰਿਵਾਰ ਪਹਿਲਾਂ ਹੀ ਸਰਦਾਰ ਕਰਮ ਸਿੰਘ ਦੇ ਦੇਹਾਂਤ ਨਾਲ ਟੁੱਟ ਚੁੱਕਾ ਸੀ। ਹੁਣ ਪੁੱਤ ਦੇ ਜਾਣ ਨਾਲ ਉਹ ਘਰ ਪੂਰੀ ਤਰ੍ਹਾਂ ਖਾਮੋਸ਼ ਹੋ ਗਿਆ। ਪਰ ਸਾਥੀ ਕਲਾਕਾਰ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਮਨਕੀਰਤ ਔਲਖ, ਜੱਸ ਬਾਜਵਾ ਤੇ ਰਣਜੀਤ ਬਾਵਾ ਨੇ ਇਹ ਫੈਸਲਾ ਕੀਤਾ ਹੈ ਕਿ ਜਵੰਦਾ ਦੇ ਜਿਉਂਦੇ ਜੀ ਜੋ ਵੀ ਸ਼ੋਅ ਬੁੱਕ ਹੋਏ ਸਨ, ਉਹ ਸਾਰੇ ਸ਼ੋਅ ਹੁਣ ਉਹ ਇਕੱਠੇ ਕਰਨਗੇ ਅਤੇ ਉਹਨਾਂ ਦੀ ਕਮਾਈ ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇਗੀ। ਇਹ ਇੱਕ ਸੱਚੀ ਸ਼ਰਧਾਂਜਲੀ ਹੈ ਆਪਣੇ ਭਰਾ ਨੂੰ। ਹੁਣ ਜਦ ਇਹ ਸਾਰੇ ਸਵਾਲ ਖੜੇ ਹੋ ਰਹੇ ਹਨ, ਪੰਜਾਬੀ ਜਨਤਾ ਮੰਗ ਕਰ ਰਹੀ ਹੈ ਕਿ ਰਾਜਵੀਰ ਜਵੰਦਾ ਮਾਮਲੇ ਦੀ ਸੀਬੀਆਈ ਜਾਂਚ ਹੋਵੇ, ਕਿਉਂਕਿ ਜਿਵੇਂ Deep Sidhu ਤੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ, ਇਹੋ ਜਿਹੀ ਗਲਤੀ ਹੁਣ ਤੀਜੀ ਵਾਰ ਨਾ ਹੋਵੇ। ਪੰਜਾਬ ਦਾ ਇਹ ਸਿਤਾਰਾ ਸੱਚਾ ਇਨਸਾਫ ਡਿਜ਼ਰਵ ਕਰਦਾ ਹੈ। ਦੋਸਤੋ, ਰਾਜਵੀਰ ਜਵੰਦਾ ਭਾਵੇਂ ਸਾਡੇ ਵਿਚਕਾਰ ਨਹੀਂ, ਪਰ ਉਸ ਦੀ ਆਵਾਜ਼, ਉਸ ਦੇ ਗੀਤ ਅਤੇ ਉਸ ਦਾ ਪਿਆਰ ਹਮੇਸ਼ਾ ਸਾਡੇ ਨਾਲ ਰਹੇਗਾ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਉਸ ਦੀ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਜੇਕਰ ਤੁਸੀਂ ਵੀ ਇਹ ਸੱਚ ਜਾਣ ਕੇ ਹੈਰਾਨ ਹੋਏ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਵਿੱਚ ਆਪਣੀ ਰਾਏ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਲਿਆਉਂਦੇ ਰਹਾਂਗੇ ਪੰਜਾਬ ਦੀਆਂ ਉਹ ਖਬਰਾਂ ਜਿਹੜੀਆਂ ਹੋਰ ਕੋਈ ਨਹੀਂ ਦਿਖਾਉਂਦਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਧੰਨਵਾਦ ਜੀ।